ਜਿੱਥੋਂ ਇਹ ਭੰਨ ਭੰਨ ਕੇ ਪਾਉਂਦੇ ਆ ਹਨਾ, ਕਿੰਨੀ ਸਫਾਈ ਆ। ਇੱਥੋਂ ਬਰਫ਼ ਠੰਡੇ ਪਾਣੀ 'ਚ ਪਾਈ ਜਾਂਦੀ ਆ। ਆਹ ਦੇਖ ਲਓ, ਆਹ ਦੇਖੋ, ਨਾਲ ਨਾਲ ਪੁੰਨ ਵੀ ਕਰਦੇ ਆ। ਦੇਖ ਲਓ, ਡੇਢ ਘੰਟਾ ਹੋ ਗਿਆ, ਡੇਢ ਘੰਟਾ ਪਹਿਲਾਂ ਵੀਡੀਓ ਪਾਈ ਸੀ ਤੇ ਹਲੇ ਉਵੇਂ ਹੀ ਪਿਆ ਸਾਰਾ ਗੰਦ ਪਿਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਮਲੋਟ ਕਿਸਾਨ ਮੇਲੇ ਤੇ ਆ ਜੀ। ਤੜਕੇ ਤੜਕੇ ਦਾ ਵੇਲਾ ਤੇ ਆਹ ਮੂਹਰੇ ਦੇਖੋ, ਖਾਣ ਪੀਣ ਨੂੰ ਪੂਰਾ ਲੱਗਦਾ ਨਾ ਸੋਹਣਾ ਵੀ ਹਾਂ ਕਿੰਨਾ ਵਧੀਆ ਲੱਗਦਾ ਵੀ ਇੱਥੇ ਆਪਾਂ ਖਾ ਪੀ ਲਈਏ ਯਾਰ, ਵੀ ਬਹੁਤ ਵਧੀਆ ਹਨਾ। ਤੇ ਖਾਂਦੇ ਵੀ ਆ ਸਭ, ਇੱਥੇ ਖਾ ਕੇ ਜਾਂਦੇ ਆ। ਪਰ ਤੁਹਾਨੂੰ ਇਹਦੇ ਜਿਹੜੀ ਪਿਛਲਾ ਪਾਸਾ ਉਹ ਦਿਖਾਉਣਾ ਹੈ। ਮੇਰੇ ਨਾਲ ਪਿੱਛੇ ਆਓ, ਪਿੱਛੇ ਕੀ ਹੈਗਾ। ਮੁਸਕ ਮਾਰੀ ਜਾਂਦਾ, ਕੋਈ ਬਿਮਾਰੀ ਵੀ ਫੈਲ ਸਕਦੀ ਆ, ਕੁਛ ਵੀ ਹੋ ਸਕਦਾ। ਆਹ ਦੇਖੋ ਪਿੱਛੇ ਦਾ ਸੀਨ ਹੈ। ਆਹ ਦੇਖੋ ਇਹਨਾਂ ਦੇ, ਆਹ ਇਹਨਾਂ ਦੇ ਹਲਵਾਈ ਲੱਗੇ ਹੋਏ ਆ ਇੱਥੇ, ਠੀਕ ਆ। ਤੇ ਆਹ ਇਹਨਾਂ ਦੇ ਪਿੱਛੇ ਦਾ ਸੀਨ ਹੈ। ਤੇ ਆਹ ਬਰਫ਼ ਦੇਖੋ ਕਿੰਨੀ, ਜਿੱਥੋਂ ਇਹ ਭੰਨ ਭੰਨ ਕੇ ਪਾਉਂਦੇ ਆ ਹਨਾ, ਕਿੰਨੀ ਸਫਾਈ ਆ। ਇੱਥੋਂ ਬਰਫ਼ ਠੰਡੇ ਪਾਣੀ 'ਚ ਪਾਈ ਜਾਂਦੀ ਆ। ਆਹ ਦੇਖ ਲਓ ਕਿਵੇਂ ਮੁਸਕ ਮਾਰੀ ਜਾਂਦਾ। ਆਹ ਬਰਫ਼ ਕੱਲ੍ਹ ਦੀ ਪਈ ਇੱਥੇ ਆਈ ਹੈ, ਜਿਹੜਾ ਲੋਕਾਂ ਨੂੰ ਖਵਾਇਆ ਜਾਂਦਾ। ਆਹ ਦੇਖੋ ਕੱਲ੍ਹ ਦਾ ਇੱਥੇ ਥੱਲੇ ਦੇਖੋ ਇਹਨਾਂ ਦੇ, ਜਿੱਥੇ ਉਹ ਚੜੀ ਹੋਈ ਨਾ ਕੜਾਹੀ, ਇਹਦੇ ਥੱਲੇ ਦੇਖੋ। ਤੇ ਉਧਰ ਦੇਖ ਲਓ ਕੀ ਹਾਲ ਨੇ। ਇੱਥੇ ਜਿੱਥੇ ਬਣ ਰਿਹਾ, ਪਕਾ ਰਹੇ ਆ, ਮੰਨ ਲਾ ਰੋਟੀਆਂ ਨਾਲ ਬਣ ਰਹੇ ਆ। ਉਹ ਦੇਖੋ ਸਫਾਈ, ਤੇ ਮੰਨ ਲਾ ਤਕਰੀਬਨ 10 ਵੱਜਣ ਵਾਲੇ ਆ। ਤੇ ਆਹ ਦੇਖੋ, ਇਹਨਾਂ ਨੂੰ ਚਾਹੀਦਾ ਇਹਨਾਂ ਦਾ ਕੋਈ ਇੱਥੇ ਸਾਧਨ ਖੜਾ ਹੋਵੇ ਜਿਹਦੇ 'ਚ ਇਹ ਆਪਦਾ ਕੂੜਾ ਗੰਦ ਆਹ ਪਾਉਣ। ਤੇ ਆਹ ਬਰਫ਼ ਹੁਣ ਇੱਥੋਂ ਚੱਕ ਕੇ ਲੈ ਗਿਆ, ਉਹ ਤਾਂ ਲਿਜਾ ਨਾ ਲਿਜਾ ਯਾਰ। ਕੱਲ੍ਹ ਦੀ ਇੱਥੇ ਆਹ ਗੰਦ 'ਚ ਬਰਫ਼ ਪਈ ਹੈ ਜਿਹੜੀ ਲੋਕਾਂ ਨੂੰ ਪਾ ਪਾ ਕੇ ਇਹ ਦੇਈ ਜਾਂਦੇ ਆ।
ਭਰਾ, ਅਸੀਂ ਵੀ ਰਾਜਸਥਾਨ ਚੋਂ ਆਏ, ਸਾਨੂੰ ਵੀ ਕਰਦੀ ਲਾਈਵ ਯਾਰ। ਕੀ ਹਾਲ ਆ ਭਰਾ ਵੀਰੇ?
ਤੈਨੂੰ ਵੀ ਕਰਦੇ। ਕਿੱਥੋਂ ਆਏ ਹੋ?
ਬਾਈ ਗੰਗਾਨਗਰ ਮੋਹਨਪੁਰਾ ਪਿੰਡ ਆ ਵੀਰੇ।
ਆਹ ਸਫਾਈ ਦੇਖ ਕੇ ਕਿੰਨਾ ਖੁਸ਼ ਹੋ ਗਿਆ ਤੂੰ?
ਮੈਂ ਨਾ ਯਾਰ ਬਾਈ ਹੁਣ ਕੀ ਕਿਹਾ ਜਾਵੇ ਯਾਰ, ਹੈਂ ਪ੍ਰਸ਼ਾਸਨ।
ਹੈਂ, ਆ ਮੂਹਰੇ ਖਾਣ ਵਾਸਤੇ ਤਾਂ ਪੂਰੀ ਸੋਹ ਬਣਾਈ ਹੋਈ ਆ।
ਹਾਂ
ਤੇ ਆ ਇੱਥੇ ਇਹਨਾਂ ਦਾ ਕੋਈ ਸਾਧਨ ਖੜਾ ਹੋਵੇ, ਉਹਦੇ 'ਚ ਇਹ ਆਪਦੀ ਆ ਵੇਸਟੇਜ ਗੰਦ ਪਹਿਲਾਂ ਆਹ ਸਾਰਾ ਪਾਉਣ ਹਨਾ।
ਹਾਂ
ਇੱਥੇ ਨਾ ਬਰਫ਼ ਭਣ ਭਣ ਕੇ ਉਹੀ ਲੋਕਾਂ ਨੂੰ ਪਾ ਪਾ ਦੇਈ ਜਾਂਦੇ, ਪਤਾ ਨਹੀਂ ਕੈਂਪਰਾਂ 'ਚ ਪਾਉਂਦੇ, ਪਤਾ ਨਹੀਂ ਕਾਹਦੇ 'ਚ ਪਾਉਂਦੇ, ਕੈਂਪਰਾਂ 'ਚ ਪਾਉਂਦੇ।
ਬਾਈ, ਇਹ ਥੱਲੇ ਥੱਲੇ ਉਵੇਂ ਹੀ ਬਰਫ਼ ਪਈ ਹੈ ਨਾ ਥੱਲੇ ਬਾਈ, ਉਵੇਂ ਬਰਫ਼ ਪਈ ਹੈ, ਹਾਲ ਕੋਈ ਹੈ ਨਹੀਂ ਬਾਈ।
ਹਾਂ,
ਇਹੀ ਚੱਕ ਚੱਕ ਕੈਂਪਰਾਂ 'ਚ ਪਾ ਪਾ ਕੇ ਇਹੀ।
ਕੀ ਪਤਾ ਕਾਹਦੇ 'ਚ ਪਾ ਪਾ ਪਿਆਈ ਜਾਂਦੇ ਆ ਬਾਈ।
ਹਾਂ, ਕੀ ਪਤਾ ਕੱਚ ਪਾ ਪਾ।
ਮੂਹਰੇ ਖੜ ਕੇ ਪੀਣ ਵਾਲੇ ਨੂੰ ਤਾਂ ਬਹੁਤ ਸੋਹਣਾ ਲੱਗੀ ਜਾਂਦਾ ਨਾ।
ਹਾਂ, ਬਹੁਤ ਅੱਗੇ ਤਾਂ ਆਪਦਿਆਂ ਨੇ ਪੂਰਾ ਇਹਨਾਂ ਨੇ ਬਣਾ ਰੱਖੀ ਹੈ ਨਾ ਵਧੀਆ।
ਹਾਂ, ਪਿੱਛੇ ਦੇਖੋ ਇਹਨਾਂ ਦਾ ਕੀ ਹਾਲ ਆ ਯਾਰ। ਲੈ ਆਹ ਲੈ, ਤੇ ਮੁਸਕ ਮਾਰੀ ਜਾਂਦਾ, ਬੁਰਾ ਹਾਲ ਹੈ। ਤੇ ਘਰੋਂ ਹੀ ਲਿਆ ਕਰੋ ਪੌਣੇ 'ਚ ਬੰਨ ਕੇ ਦੋ ਰੋਟੀਆਂ ਬਾਈ ਅੰਬ ਦੇ ਅਚਾਰ ਨਾਲ।
ਸਹੀ ਗੱਲ ਆ ਬਾਈ।
ਹਾਂ, ਉਹ ਐਵੇਂ ਬੁੜੇ ਆਪਣੇ ਬਜ਼ੁਰਗ ਕਮਲੇ ਨਹੀਂ ਸੀਗੇ, ਕਮਲੇ ਨਹੀਂ ਸੀ ਆਪਣੇ ਬਜ਼ੁਰਗ ਜਿਹੜੇ ਅੰਬ ਦੇ ਅਚਾਰ ਨਾਲ ਰੋਟੀਆਂ ਆਪਦੀਆਂ ਬੰਨ ਲਿਆਉਂਦੇ ਸੀਗੇ।
ਤੇ ਅੱਗੇ ਦਾ ਸੀਨ ਤੁਹਾਨੂੰ ਫੇਰ ਦਿਖਾ ਦਿੰਨੇ ਆ। ਬਹੁਤ ਸੋਹਣਾ ਹੈ, ਬਹੁਤ ਸੋਹਣਾ ਅੱਗੇ ਦਾ ਸੀਨ, ਐਂ ਲੱਗਦਾ ਵੀ ਜਿਵੇਂ ਬਾਹਰਲੇ ਦੇਸ਼ ਆ ਗਏ ਹੁੰਨੇ ਆ। ਤੇ ਪਿਛਲਾ ਸੀਨ ਤੁਸੀਂ ਦੇਖ ਚੁੱਕੇ ਹੋ, ਠੀਕ ਹੈ। ਅੱਗੇ ਇੱਥੇ ਖੜ ਕੇ ਖਾਂਦਾ ਅਗਲਾ ਟੌਰ ਨਾਲ, ਤੇ ਪਿੱਛੇ ਯਾਰ ਗਾਹ ਗੰਦ ਪਾਉਣ ਦੀ ਤਾਂ ਇਜਾਜ਼ਤ ਕਿਸੇ ਨੂੰ ਨਹੀਂ ਨਾ, ਕਿਸੇ ਨੇ ਤੁਹਾਨੂੰ ਲੱਖ ਮਨਜ਼ੂਰੀ ਜੋ ਵੀ ਹੈ, ਪਰ ਆਹ ਗੰਦ ਨਹੀਂ ਤੁਸੀਂ ਪਾ ਸਕਦੇ। ਤੇ ਖਾਣ ਵਾਲੇ ਨੂੰ ਮੈਂ ਤਾਂ ਸੁਨੇਹਾ ਦੇਣਾ ਚਾਹੁੰਦਾ, ਮੈਂ ਇਹਨਾਂ ਨੂੰ ਤਾਂ ਬੇਸ਼ੱਕ ਆਪਾਂ ਨਹੀਂ ਹਟਾ ਸਕਦੇ, ਪਰ ਤੁਹਾਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਵੀ ਮੇਰਾ ਵੀਰ ਸ਼ਰਮ ਨਾ ਮੰਨਿਆ ਕਰੋ, ਪੌਣੇ 'ਚ ਦੋ ਪਰੌਠੇ ਬੰਨ੍ਹ ਕੇ ਇੱਕ ਅੰਬ ਦੀ ਫਾੜੀ ਧਰ ਲਿਆ ਕਰੋ, ਨਾਲੇ ਤਾਂ ਬਾਹਲੀ ਸਵਾਦ ਲੱਗਦੀ ਹੈ ਤੇ ਨਾਲੇ ਪੈਸੇ ਨਹੀਂ ਲੱਗਦੇ, ਬਚੋਗੇ ਤੇ ਨਾਲੇ ਤੰਦਰੁਸਤ ਰਹੋਗੇ ਤੇ ਗੰਦ ਖਾਣ ਤੋਂ ਬਚ ਜਾਓਗੇ ਮੇਰਾ ਭਰਾ।